ਇਸ ਸਕੂਲ ਦੇ ਇਤਿਹਾਸ ਦੇ ਵਿੱਚ ਕਦੇ ਵੀ ਇਹੋ ਜਿਹਾ ਦਿਨ ਨਹੀਂ ਆਇਆ ਸੀ ਸਾਨੂੰ ਮਜਬੂਰਨ ਤੌਰ ਤੇ ਅੱਜ ਸੜਕ ਤੇ ਬੈਠਣਾ ਪਿਆ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਸਾਡੇ ਅਧਿਆਪਕ ਹੈ ਹਿੰਦੀ ਮਿਸਟਰ ਮਿਸ ਸੁਨੀਤਾ ਕੰਬੋਜ, ਜਿਨ੍ਹਾਂ ਦੀ ਪ੍ਰਸ਼ਾਸਨਿਕ ਆਧਾਰ ਤੇ ਮੇਰੇ ਖਿਆਲ 8-10 ਵਾਰੀ ਬਦਲੀ ਹੋਈ ਹੈ।
ਸਾਰੇ ਸਟਾਫ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਇਹ ਐਡਜਸਟ ਕਰ ਰਹੇ ਸੀਗੇ, ਸਕੂਲ ਦਾ ਮਾਹੌਲ ਸੁਧਾਰਨ ਲਈ ਇੱਕ ਮੈਨੂੰ ਜਰੀਆ ਬਣਾਇਆ ਗਿਆ ਹੈ ਕਿ ਇਹ ਸੁਨੀਤਾ ਕੰਬੋਜ ਨੇ ਮੈਨੂੰ ਇਹ ਗੱਲ ਕਹੀ ਹੈ। ਹਾਲਾਂਕਿ ਇਹ ਜਿਹੜੇ ਨਿਯਮ ਨੇ, ਨਿਯਮਾਂ ਅਧੀਨ ਟੀਚਰਾਂ ਨੂੰ ਸਕੂਲ ਦੇ ਵਿੱਚ ਕਦੋਂ ਆਉਣਾ ਚਾਹੀਦਾ ਹੈ, ਇਹ ਤਾਂ ਵਿਭਾਗ ਨੇ ਚੈੱਕ ਕਰਨਾ ਹੈ। ਪ੍ਰਿੰਸੀਪਲ ਵੱਲੋਂ ਸਪਸ਼ਟ ਤੌਰ ਤੇ ਮੈਨੂੰ ਬਦਨਾਮ ਕਰਕੇ ਆਪਣੇ ਸਾਰੇ ਅਧਿਆਪਕਾਂ ਨੂੰ ਮੇਰੇ ਵਿਰੁੱਧ ਕੀਤਾ ਹੈ।
ਔਨ ਰਿਕਾਰਡ ਗੱਲ ਹੈ ਕਿ ਏਸੀਆਰਾਂ ਦੇ ਵਿੱਚ ਇੱਥੋਂ ਤੱਕ ਲਿਖਿਆ ਹੋਇਆ ਵੀ ਇਸ ਕਰਮਚਾਰੀ ਦੀ ਕਿਸੇ ਤੇ ਸ਼ਿਕਾਇਤ ਤੇ ਕੋਈ ਅਮਲ ਨਹੀਂ ਕਰਨਾ, ਇਹ ਸ਼ਿਕਾਇਤੀ ਹੈ, ਇਹ ਸਕੂਲਾਂ ਦਾ ਮਾਹੌਲ ਖਰਾਬ ਕਰਦੀ ਹੈ, ਬੱਚਿਆਂ ਨਾਲ ਮਾੜਾ ਵਿਵਹਾਰ ਕਰਦੀ ਹੈ, ਸਟਾਫ ਨਾਲ ਮਾੜਾ ਵਿਵਹਾਰ ਕਰਦੀ ਹੈ। ਇਹ ਸਕੂਲ ਦੇ ਵਿੱਚ ਸਾਲ ਡੇਢ ਸਾਲ ਹੋ ਗਿਆ ਇਹਨਾਂ ਨੂੰ ਆਇਆਂ ਨੂੰ, ਇੱਥੇ ਵੀ ਉਹੀ ਮਾਹੌਲ ਹੈ।
ਮੇਰੇ ਮੋਢੇ ਤੇ ਬੰਦੂਕ ਰੱਖੀ ਗਈ ਹੈ ਕਿ ਇਹ ਸੁਨੀਤਾ ਮੈਡਮ, ਜਦੋਂ ਮੈਂ ਐਡਜਸਟਮੈਂਟ ਕੈਂਸਲ ਕਰਵਾ ਕੇ ਸਕੂਲ ਵਿੱਚ ਆਈ ਸੀ, ਉਸੇ ਦਿਨ ਹੀ ਮੇਰੇ ਨਾਲ ਦੁਰਵਿਵਹਾਰ ਕੀਤਾ ਗਿਆ। ਮਾਰਚ ਦਾ ਮਹੀਨਾ, ਮੇਰੀ ਜੈਕਟ ਪਾਈ ਹੋਈ ਸੀ, ਮੈਂ ਹਾਜ਼ਰੀ ਲਗਾਉਣ ਲਈ ਬੈਠੀ ਸੀ ਦਫ਼ਤਰ ਦੇ ਵਿੱਚ। ਇਹਨਾਂ ਵੱਲੋਂ ਉਹ ਨਾ ਸਰਦੀ ਦੀ ਜ਼ਰੂਰਤ ਸੀ ਨਾ ਗਰਮੀ ਦੀ, ਪੱਖੇ ਤੱਕ ਬੰਦ ਕਰ ਦਿੱਤੇ ਗਏ। ਇਸ ਤੋਂ ਵੱਧ ਦੁਰਵਿਵਹਾਰ ਇੱਕ ਔਰਤ ਨਾਲ ਕੀ ਹੋ ਸਕਦਾ ਹੈ?
ਡੇਲੀ ਦਾ ਰੂਟੀਨ ਇਹ ਹੈ ਵੀ ਅੱਜ ਆਉਣ ਸਾਰ ਪ੍ਰਿੰਸੀਪਲ ਸਰ ਦੇ ਦਫ਼ਤਰ 'ਚ ਬੈਠੀ ਸੀ, ਮੈਡਮ ਬੈਠੇ ਸੀ, ਉੱਥੇ ਆ ਕੇ ਪ੍ਰਿੰਸੀਪਲ ਸਰ ਨੂੰ ਬੋਲਣ ਲੱਗੇ, ਮੇਰੀ ਛੁੱਟੀ ਗਲਤ ਭਰਤੀ ਤੁਸੀਂ, ਮੈਨੂੰ ਛੁੱਟੀ ਉਹ ਕਰੋ ਜੀ, ਉਹ ਕਰੋ ਜੀ, ਇਹ ਕਰੋ। ਉਹ ਹੁਣ ਜੈਂਟਸ ਹੋਣ ਕਰਕੇ ਲੇਡੀ ਨਾਲ ਆਪਣਾ ਲਿਮਟਡ ਵਿੱਚ ਗੱਲ ਹੁੰਦੀ ਹੈ। ਉਹ ਉੱਠ ਕੇ ਦਫ਼ਤਰ 'ਚੋਂ ਅਲਟੀਮੇਟ ਜਦੋਂ ਜਦੋਂ ਬਹੁਤ ਉੱਚੀ ਉੱਚੀ ਬੋਲਣ ਲੱਗ ਜਾਂਦੇ ਆ, ਜਦਨ ਦੀ ਕੋਸ਼ਿਸ਼ ਕਰਦੇ, ਬੰਦੇ ਨੂੰ ਉਕਸਾਉਣ ਦੀ ਕੋਸ਼ਿਸ਼ ਕਰਦੇ, ਮੈਨੂੰ ਕੁਝ ਗਲਤ ਕਹਿਣ।
ਕਿਸੇ ਸਕੂਲ ਦੇ ਵਿੱਚ ਜਿੱਥੇ ਤੁਹਾਡਾ ਮੁਖੀ ਤੁਹਾਨੂੰ ਸਵੀਕਾਰ ਨਹੀਂ ਕਰਦਾ, ਉੱਥੇ ਰਹਿ ਕੇ ਅਸੀਂ ਕੀ ਕਰਨਾ? ਪਰਮਾਤਮਾ ਇਹਨਾਂ ਨੂੰ ਸਦਬੁੱਧੀ ਦੇ।
ਠੀਕ ਹੈ, ਤਾਂ ਉਹ ਉੱਠ ਕੇ ਚਲੇ ਗਏ। ਫਿਰ ਇੱਥੋਂ ਉੱਠ ਕੇ ਦੋ, ਇਸ ਸਕੂਲ ਦੀ ਬਦਕਿਸਮਤੀ ਇਹ ਆ ਬਈ ਕਿ ਇਸ ਸਕੂਲ ਦੇ ਵਿੱਚ ਕਦੇ ਇਹੋ ਜਿਹਾ ਮਾਹੌਲ ਨਹੀਂ ਸੀ। ਇਸ ਸਕੂਲ ਦੇ ਵਿੱਚ ਡੇਲੀ police ਆਉਂਦੀ ਹੁਣ ਇਹਨਾਂ ਦੀ ਬਦੌਲਤ, ਇਹ ਆਪ ਹੀ ਬੁਲਾ ਕੇ ਲਿਆਉਂਦੇ ਆ।
ਗੱਲ ਦਾ ਦੁੱਖ ਹੁੰਦਾ ਹੈ, ਸਿੱਖਿਆ ਵਿਭਾਗ ਦੇ ਵਿੱਚ ਇਸ ਤਰ੍ਹਾਂ ਦੇ ਮਾਹੌਲ, ਇਸ ਤਰ੍ਹਾਂ ਦੀ ਘਟਨਾਵਾਂ, ਕੁੱਟਮਾਰ, ਵਾਇਲੈਂਸ ਵਾਲੀ, ਹੱਥੋਂ ਪਾਈ ਵਾਲੀ, ਧਰਨਿਆਂ ਵਾਲੀ, ਇਹ ਘਟਨਾਵਾਂ ਨੂੰ ਦੇ ਵਾਪਰਨ ਪਿੱਛੇ ਕਿਹਦਾ ਰੋਲ ਆਂਦਾ ਹੈ? ਸਾਡੇ ਬੱਚੇ ਜਿਹੜੇ ਹੈਗੇ ਆ ਉਹ ਖਾਲੀ ਬੈਠੇ ਨੇ, ਉਹਨਾਂ ਦੇ ਮਾਪਿਓ ਵੱਲੋਂ ਭੇਜਿਆ ਗਿਆ ਸਕੂਲ ਦੇ ਵਿੱਚ ਪੜ੍ਹਾਉਣ ਨੂੰ, ਪਰੰਤੂ ਅਗਰ ਇਹਨਾਂ ਅਧਿਆਪਕਾਂ ਨੂੰ ਤੁਸੀਂ ਚੈੱਕ ਕਰੋਗੇ, ਮੈਂ ਪੈਸੇ ਭਰਾਂਗੀ, ਇਹਨਾਂ ਦੇ ਕੈਮਰੇ ਲਗਵਾਏ ਜਾਣ ਔਰ ਚੈੱਕ ਕਰੋਗੇ ਕਿ ਇਹਨਾਂ ਵੱਲੋਂ ਆਪਣੇ ਪੀਰੀਅਡ ਤੱਕ ਨਹੀਂ ਲਗਾਏ ਜਾਂਦੇ।
ਇਹ ਸ਼ਹਿਰ ਦਾ ਮੇਨ ਸਕੂਲ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਮਾਜ ਤੋਂ ਤੇ ਮਹਿਕਮੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਸਾਨੂੰ ਮਜਬੂਰ ਹੋਣਾ ਪਿਆ ਇਸ ਕੰਮ ਵਾਸਤੇ, ਨਹੀਂ ਤਾਂ ਇਸ ਸਕੂਲ ਦਾ ਇਤਿਹਾਸ ਹੈ, ਇਹ ਸ਼ਹਿਰ ਦਾ ਮੇਨ ਸਕੂਲ ਹੈ। ਸਿੱਖਿਆ ਦੇ ਖੇਤਰ ਦੇ ਵਿੱਚ ਲਾ ਲਓ ਜਾਂ ਕਲਚਰਲ ਐਕਟੀਵਿਟੀ 'ਚ ਲਾ ਲਓ ਜਾਂ ਐਕਸਟਰਾ ਕਰਿਕੂਲਰ ਐਕਟੀਵਿਟੀ 'ਚ, ਸਕੂਲ ਦਾ ਨਾਂ ਹੈ, ਸਾਡੇ ਜ਼ਿਲ੍ਹੇ ਦਾ ਨਾਂ, ਸਾਰੇ ਪੰਜਾਬ ਦਾ ਨਾਂ। ਬਟ ਜੇ ਇਸ ਸਕੂਲ ਦੇ ਇਤਿਹਾਸ ਦੇ ਵਿੱਚ ਕਦੇ ਵੀ ਇਹੋ ਜਿਹਾ ਦਿਨ ਨਹੀਂ ਆਇਆ ਸੀ ਸਾਨੂੰ ਮਜਬੂਰਨ ਤੌਰ ਤੇ ਅੱਜ ਸੜਕ ਤੇ ਬੈਠਣਾ ਪਿਆ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਸਾਡੇ ਅਧਿਆਪਕ ਹੈ ਹਿੰਦੀ ਮਿਸਟਰ ਮਿਸ ਸੁਨੀਤਾ ਕੰਬੋਜ, ਜਿਨ੍ਹਾਂ ਦੀ ਪ੍ਰਸ਼ਾਸਨਿਕ ਆਧਾਰ ਤੇ ਮੇਰੇ ਖਿਆਲ 8-10 ਵਾਰੀ ਬਦਲੀ ਹੋਈ ਹੈ, ਜਿਨ੍ਹਾਂ ਦੇ ਮਤਲਬ ਔਨ ਰਿਕਾਰਡ ਗੱਲ ਹੈ ਕਿ ਏਸੀਆਰਾਂ ਦੇ ਵਿੱਚ ਇੱਥੋਂ ਤੱਕ ਲਿਖਿਆ ਹੋਇਆ ਵੀ ਇਸੇ ਕਰਮਚਾਰੀ ਦੀ ਕਿਸੇ ਤੇ ਸ਼ਿਕਾਇਤ ਤੇ ਕੋਈ ਅਮਲ ਨਹੀਂ ਕਰਨਾ, ਇਹ ਸ਼ਿਕਾਇਤੀ ਹੈ, ਇਹ ਸਕੂਲਾਂ ਦਾ ਮਾਹੌਲ ਖਰਾਬ ਕਰਦੀ ਹੈ, ਬੱਚਿਆਂ ਨਾਲ ਮਾੜਾ ਵਿਵਹਾਰ ਕਰਦੀ ਹੈ, ਸਟਾਫ ਨਾਲ ਮਾੜਾ ਵਿਵਹਾਰ ਕਰਦੀ ਹੈ। ਇਹ ਸਕੂਲ ਦੇ ਵਿੱਚ ਸਾਲ ਡੇਢ ਸਾਲ ਹੋ ਗਿਆ ਇਹਨਾਂ ਨੂੰ ਆਇਆਂ ਨੂੰ, ਇੱਥੇ ਵੀ ਉਹੀ ਮਾਹੌਲ ਹੈ।
ਕੀ ਕਰਦੇ ਇੱਥੇ ਉਹ?
ਇੱਥੇ ਕੁਝ ਨਹੀਂ ਜੀ, ਬਸ ਐਵੇਂ ਕਦੇ ਕਿਸੇ ਜਿਵੇਂ ਸੁਬਾਹ ਆਉਣ ਸਾਰ ਅੱਜ ਕੀ ਹੋਇਆ, ਇਹਨਾਂ ਦਾ ਡੇਲੀ ਦਾ ਰੂਟੀਨ ਇਹ ਹੈ ਵੀ ਅੱਜ ਆਉਣ ਸਾਰ ਪ੍ਰਿੰਸੀਪਲ ਸਰ ਦੇ ਦਫ਼ਤਰ 'ਚ ਬੈਠੀ ਸੀ, ਮੈਡਮ ਬੈਠੇ ਸੀ, ਉੱਥੇ ਆ ਕੇ ਪ੍ਰਿੰਸੀਪਲ ਸਰ ਨੂੰ ਬੋਲਣ ਲੱਗੇ, ਮੇਰੀ ਛੁੱਟੀ ਗਲਤ ਭਰਤੀ ਤੁਸੀਂ, ਮੈਨੂੰ ਛੁੱਟੀ ਉਹ ਕਰੋ ਜੀ, ਉਹ ਕਰੋ ਜੀ, ਇਹ ਕਰੋ। ਉਹ ਹੁਣ ਜੈਂਟਸ ਹੋਣ ਕਰਕੇ ਲੇਡੀ ਨਾਲ ਆਪਣਾ ਲਿਮਟਡ ਵਿੱਚ ਗੱਲ ਹੁੰਦੀ ਹੈ। ਉਹ ਉੱਠ ਕੇ ਦਫ਼ਤਰ 'ਚੋਂ ਅਲਟੀਮੇਟ ਜਦੋਂ ਜਦੋਂ ਉੱਚੀ ਉੱਚੀ ਬੋਲਣ ਲੱਗ ਜਾਂਦੇ ਆ, ਜਦਨ ਦੀ ਕੋਸ਼ਿਸ਼ ਕਰਦੇ, ਬੰਦੇ ਨੂੰ ਉਕਸਾਉਣ ਦੀ ਕੋਸ਼ਿਸ਼ ਕਰਦੇ, ਮੈਨੂੰ ਕੁਝ ਗਲਤ ਕਹਿਣ, ਠੀਕ ਹੈ, ਤਾਂ ਉਹ ਉੱਠ ਕੇ ਚਲੇ ਗਏ। ਫਿਰ ਇੱਥੋਂ ਉੱਠ ਕੇ ਇਹ ਸਕੂਲ ਦੀ ਬਦਕਿਸਮਤੀ ਇਹ ਆ ਬਈ ਕਿ ਇਸ ਸਕੂਲ ਦੇ ਵਿੱਚ ਕਦੇ ਇਹੋ ਜਿਹਾ ਮਾਹੌਲ ਨਹੀਂ ਸੀ। ਇਸ ਸਕੂਲ ਦੇ ਵਿੱਚ ਡੇਲੀ police ਆਉਂਦੀ ਹੋਣੀ ਇਹਨਾਂ ਦੀ ਬਦੌਲਤ, ਇਹ ਆਪ ਹੀ ਬੁਲਾ ਕੇ ਲਿਆਉਂਦੇ ਆ, ਠੀਕ ਹੈ। ਤਾਂ ਉਹ ਇਹਨਾਂ ਨੂੰ ਅਸਲ 'ਚ ਹੋਣਾ ਤਾਂ ਇਹ ਚਾਹੀਦਾ ਸੀ ਕਿ ਜਦੋਂ ਇਹਦੀ ਬਦਲੀ ਉਹ ਕਰੀ ਸੀ ਪ੍ਰਸ਼ਾਸਨਿਕ ਆਧਾਰ ਤੇ, ਫਾਜ਼ਿਲਕਾ ਤੋਂ ਇੱਥੇ ਕਰੀ ਸੀ, ਚਾਹੀਦਾ ਤਾਂ ਇਹ ਸੀ, ਕਿਉਂਕਿ ਜਦੋਂ ਇਹੋ ਜਿਹਾ ਬੰਦਾ ਬਾਈ ਨੇਚਰ ਵਾਈਜ਼ ਇਹੋ ਜਿਹਾ ਬੰਦਾ ਹੁੰਦਾ, ਉਹਦੇ 'ਚ ਇਹ ਆਦਤ ਹੁੰਦੀ ਹੈ ਕਿ ਮੈਂ ਕੋਈ ਨਾ ਕੋਈ ਪਰੇਸ਼ਾਨੀ ਖੜੀ ਕਰਨੀ ਆ। ਉਹ ਕਾਰਨ ਇਹ ਹੁੰਦਾ ਕਿ ਇਹ ਬੰਦਾ ਵਿਹਲਾ, ਪੀੜ ਲਾਉਣਾ ਨਹੀਂ ਲਾਉਣਾ ਤੇ ਇਹਨਾਂ ਦੀ ਆਪਦੀ ਜ਼ਿੰਮੇਵਾਰੀ ਹੈ, ਲੇਕਿਨ ਜਮਾਂ ਵਿਹਲਾ। ਅਸੀਂ ਇਹ ਚਾਹੁੰਦੇ ਸੀ ਕਿ ਇਹੋ ਜਿਹੇ ਸਟਾਫ ਨੂੰ ਇਹੋ ਜਿਹੇ ਸਕੂਲ 'ਚ ਭੇਜਿਆ ਜਾਣਾ ਚਾਹੀਦਾ, ਡਿਊਟੀ ਦੇਣੀ ਚਾਹੀਦੀ ਹੈ ਜਿੱਥੇ ਇਕੱਲੇ ਹੋਣ। ਇਹ ਸਿੰਗਲ ਟੀਚਰ ਸਕੂਲ ਬਥੇਰੇ ਪੰਜਾਬ 'ਚ ਹੈਗੇ ਆ, ਜਿੱਥੇ ਇਹਨਾਂ ਨੂੰ ਪਤਾ ਲੱਗੇ ਵੀ ਸਕੂਲ ਦਾ ਪ੍ਰਬੰਧ ਚਲਾਉਣ 'ਚ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ, ਬੱਚਿਆਂ ਦੀ ਕੀ ਸਮੱਸਿਆ ਹੈ, ਸਟਾਫ ਦੀ ਕੀ ਸਮੱਸਿਆ ਹੈ।
ਇਹ ਤੁਸੀਂ ਕੋਈ ਅਧਿਕਾਰੀਆਂ ਦੇ ਧਿਆਨ 'ਚ ਨਹੀਂ ਲਿਆਂਦਾ, ਤੁਸੀਂ ਧਰਨਾ ਲਾ ਲਿਆ ਪਹਿਲਾਂ ਹੀ।
ਹਫ਼ਤੇ ਬਾਈ ਜੀ, ਹਫ਼ਤਾ ਹੋ ਗਿਆ, 10 ਦਿਨ। ਅਸੀਂ ਡੀਓ ਉੱਥੇ ਵੀ ਅਸੀਂ ਧਰਨਾ ਲਾਉਣ ਲੱਗੇ ਸੀ, ਫਿਰ ਸਾਨੂੰ DO ma'am ਦਾ ਫੋਨ ਆ ਗਿਆ, ਤੁਸੀਂ ਆ ਕੇ ਮੈਨੂੰ ਮਿਲੋ। ਅਸੀਂ DO ma'am ਕੋਲ ਗਏ ਆ। ਅੱਜ ਵੀ ਸਵੇਰ ਦੇ ਅਸੀਂ ਫੋਨ ਕੀਤੇ ਉਹਨਾਂ ਨੂੰ ਵੀ ਮੈਮ ਇਸ ਤਰ੍ਹਾਂ ਕਰਕੇ ਫੇਰ ਮਾਹੌਲ ਖਰਾਬ ਕਰ ਰਹੀ ਹੈ ਇਹ ਲੇਡੀ, ਤੁਸੀਂ ਆ ਕੇ ਸਾਡੀ ਗੱਲ ਸੁਣੋ। ਘੰਟੇ 2 ਹੋ ਗਏ ਬਾਈ ਜੀ ਸਾਨੂੰ ਪਰੇਸ਼ਾਨ। ਪਹਿਲਾਂ ਅਸੀਂ ਮੰਗ ਇਹ ਹੈ ਬਾਈ ਜੀ ਇਹਦੀ ਬਦਲੀ ਕੀਤੀ ਜਾਵੇ ਲੇਡੀ ਦੇ ਤੋਂ, ਕਿਉਂਕਿ ਇਹ ਸਕੂਲ ਦਾ ਮਾਹੌਲ ਕਦੇ ਵੀ ਐ ਨਹੀਂ ਹੋਇਆ, ਕਿਉਂਕਿ ਬੱਚਿਆਂ ਦੇ ਮਨ ਤੇ ਬਹੁਤ ਮਾੜਾ ਅਸਰ ਪੈਂਦਾ ਬਾਈ ਜੀ, ਛੋਟੇ ਬੱਚੇ ਆ ਇਹ।
ਕੀ ਮੰਗ ਕੀ ਹੈ ਹੁਣ ਤੁਹਾਡੀ? ਉਹ ਕਹਿੰਦੇ ਸਕੂਲ ਦਾ ਮਾਹੌਲ ਖਰਾਬ ਆ, ਕੀ ਜਿੱਥੇ ਵਿਦਿਆਰਥੀਆਂ ਨਾਲ ਗਲਤ ਕੰਮ ਹੁੰਦੇ ਆ, ਇਸ ਤਰ੍ਹਾਂ ਦੀ ਗੱਲਾਂ ਕਰੀ ਉਹ।
ਕੁਛ ਨਹੀਂ ਐਵੇਂ ਬਾਈ ਜੀ, ਉਹਦੀ ਤਾਂ ਆਦਤ ਹੈ, ਨੇਚਰ ਵਾਈਜ਼ ਇਦਾਂ ਦੀ ਆ ਉਹ। ਉਹ ਤਾਂ ਕੋਈ ਮਤਲਬ ਉਹਦਾ ਤਾਂ ਮਤਲਬ ਹੀ ਇਹ ਹੈ ਨਾ ਵੀ ਮੈਂ ਉਹ ਸ਼ਰੇਆਮ ਕਹਿੰਦੇ ਮੈਂ ਤੇਰੇ ਤੇ ਇਲਜ਼ਾਮ ਲਾ ਦੂੰ, ਸਮਝ ਗਏ ਨਾ ਜੀ। ਜਿਹੜੇ ਇਹ ਬਾਕੀ ਇਹ ਗੱਲ ਕੋਈ ਮੈਂ ਵਰਬਲ ਕਹਿ ਰਿਹਾ, ਹੋ ਸਕਦਾ ਮੇਰੀ ਉਹਨਾਂ ਨਾਲ ਪਰਸਨਲ ਖੁੰਦਕ ਵੀ ਹੋ ਸਕਦੀ ਹੈ। ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ, ਸਾਡੇ ਕੋਲ ਰਿਕਾਰਡ ਹੈ, ਪਿਛਲਾ ਰਿਕਾਰਡ ਵੀ ਸਾਡਾ ਕੁਦਰਤੀ ਤੌਰ ਤੇ ਮੁਲਾਜ਼ਮ ਦਾ ਤਾਂ ਆਉਣਾ ਹੀ ਹੈ। ਜੋ ਰਿਕਾਰਡ ਸਾਡੇ ਕੋਲ ਹੈਗਾ DO madam ਨੂੰ ਦਿੱਤਾ ਹੋਇਆ, ਤੁਹਾਨੂੰ ਦੇ ਦਿੰਦੇ ਅਸੀਂ। ਪਰ ਧਰਨਾ ਓਨਾ ਚਿਰ ਜਾਰੀ ਰਹੂ ਬਾਈ ਜਿੰਨਾ ਚਿਰ ਇਸ ਲੀਡ ਦਾ ਕੋਈ ਹੱਲ ਨਹੀਂ ਹੁੰਦਾ।
ਫਿਰ ਉਹ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਅਸੀਂ ਇਹ ਚਾਹੁੰਦੇ ਹਾਂ ਕਿ ਇਹਦੀ ਬਦਲੀ ਇੱਥੋਂ ਕਿਤੇ ਹੋਰ ਕੀਤੀ ਜਾਵੇ, ਇਸ ਸਕੂਲ ਦਾ ਮਾਹੌਲ ਖਰਾਬ ਨਾ ਹੋਵੇ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ।
ਤੇ ਇਸ ਗੱਲ ਦੀ ਵੀ ਸੁਣਵਾਈ ਨਹੀਂ ਕੀਤੀ ਜਾਂਦੀ। ਸਮੇਂ ਸਿਰ ਪਹੁੰਚਣ ਤੇ ਵੀ ਇਹਨਾਂ ਵੱਲੋਂ ਇੱਕ ਤਿਹਾਈ ਛੁੱਟੀਆਂ ਭਰੀਆਂ ਜਾ ਰਹੀਆਂ ਨੇ।
ਮੈਂ ਤੁਹਾਡੇ ਨਾਲ ਤੁਹਾਡੇ ਨਾਲ ਇੱਕ ਆਰਾਮ ਨਾਲ ਦੱਸੋ, ਛੋਟੀ ਗੱਲ 'ਚ ਦੱਸੋ, ਤੁਹਾਡੇ ਨਾਲ ਹੀ ਕਿਉਂ ਵਿਤਕਰਾ ਕੀਤਾ ਜਾ ਰਿਹਾ? ਸਾਰਾ ਸਟਾਫ ਇੱਕ ਪਾਸੇ ਹੈ।
ਸਾਰੇ ਸਟਾਫ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਇਹ ਐਡਜਸਟ ਕਰ ਰਹੇ ਸੀਗੇ, ਸਕੂਲ ਦਾ ਮਾਹੌਲ ਸੁਧਾਰਨ ਲਈ ਇੱਕ ਮੈਨੂੰ ਜਰੀਆ ਬਣਾਇਆ ਗਿਆ ਹੈ ਕਿ ਇਹ ਸੁਨੀਤਾ ਕੰਬੋਜ ਨੇ ਮੈਨੂੰ ਇਹ ਗੱਲ ਕਹੀ ਹੈ। ਹਾਲਾਂਕਿ ਇਹ ਜਿਹੜੇ ਨਿਯਮ ਨੇ, ਨਿਯਮਾਂ ਅਧੀਨ ਟੀਚਰਾਂ ਨੂੰ ਸਕੂਲ ਦੇ ਵਿੱਚ ਕਦੋਂ ਆਉਣਾ ਚਾਹੀਦਾ ਹੈ, ਇਹ ਤਾਂ ਵਿਭਾਗ ਨੇ ਚੈੱਕ ਕਰਨਾ ਹੈ। ਪ੍ਰਿੰਸੀਪਲ ਵੱਲੋਂ ਸਪਸ਼ਟ ਤੌਰ ਤੇ ਮੈਨੂੰ ਬਦਨਾਮ ਕਰਕੇ ਆਪਣੇ ਸਾਰੇ ਅਧਿਆਪਕਾਂ ਨੂੰ ਮੇਰੇ ਵਿਰੁੱਧ ਕੀਤਾ ਤਾਂ ਕਿ ਇਹਨਾਂ ਸਾਰਿਆਂ ਦੀ ਜੋ ਹੈਗਾ ਕੰਫਰਟ ਜ਼ੋਨ ਬਣੀ ਰਹੇ। ਮੇਰੇ ਮੋਢੇ ਤੇ ਬੰਦੂਕ ਰੱਖੀ ਗਈ ਹੈ ਕਿ ਇਹ ਸੁਨੀਤਾ ਮੈਡਮ, ਜਦੋਂ ਮੈਂ ਐਡਜਸਟਮੈਂਟ ਕੈਂਸਲ ਕਰਵਾ ਕੇ ਸਕੂਲ ਵਿੱਚ ਆਈ ਸੀ, ਉਸੇ ਦਿਨ ਹੀ ਮੇਰੇ ਨਾਲ ਦੁਰਵਿਵਹਾਰ ਕੀਤਾ ਗਿਆ। ਮਾਰਚ ਦਾ ਮਹੀਨਾ, ਮੇਰੀ ਜੈਕਟ ਪਾਈ ਹੋਈ ਸੀ, ਮੈਂ ਹਾਜ਼ਰੀ ਲਗਾਉਣ ਲਈ ਬੈਠੀ ਸੀ ਦਫ਼ਤਰ ਦੇ ਵਿੱਚ, ਇਹਨਾਂ ਵੱਲੋਂ ਉਹ ਨਾ ਸਰਦੀ ਦੀ ਰੁੱਤ ਸੀ ਨਾ ਗਰਮੀ ਦੀ, ਪੱਖੇ ਤੱਕ ਬੰਦ ਕਰ ਦਿੱਤੇ ਗਏ। ਇਸ ਤੋਂ ਵੱਧ ਦੁਰਵਿਵਹਾਰ ਇੱਕ ਔਰਤ ਨਾਲ ਕੀ ਹੋ ਸਕਦਾ ਹੈ?
ਤੇ ਤੁਸੀਂ ਨੇ ਕਹਾ ਤੁਸੀਂ ਕਹਾ ਮੈਡਮ ਤੁਸੀਂ
ਅੱਜ ਵੀ ਮੇਰੀ ਡਾਇਰੀ, 9ਵੀਂ ਜਮਾਤ ਦੇ ਬੰਡਲ, ਮਾਰਕ ਲਿਸਟਾਂ ਜੋ ਹੈਗੀਆਂ ਨੇ, ਉਹ ਡਸਟਬਿਨ ਵਿੱਚ ਆਪਣੀ ਪੀਐਨ ਨੂੰ ਕਹਿ ਕੇ ਡਸਟਬਿਨ ਵਿੱਚ ਸੁਟਾਉਣ ਦੀ ਸੁਟਵਾਈਆਂ।
ਨਹੀਂ, ਤੁਸੀਂ ਉੱਚ ਉੱਚ ਅਧਿਕਾਰੀ ਨੂੰ ਦੱਸਦੇ ਵੀ ਮੇਰੇ ਨਾਲ ਐਂ ਵਿਤਕਰਾ ਹੋ ਰਿਹਾ ਜਾਂ ਥੋੜੀ
ਪਿਛਲੇ ਕੁਝ ਮੈਂ ਕਦੇ ਵੀ ਕਿਸੇ ਸਕੂਲ ਦੇ ਵਿੱਚ ਜਿੱਥੇ ਤੁਹਾਡਾ ਮੁਖੀ ਤੁਹਾਨੂੰ ਸਵੀਕਾਰ ਨਹੀਂ ਕਰਦਾ, ਉੱਥੇ ਰਹਿ ਕੇ ਅਸੀਂ ਕੀ ਕਰਨਾ? ਪਰਮਾਤਮਾ ਇਹਨਾਂ ਨੂੰ ਸਦਬੁੱਧੀ ਦੇ। ਜੇਕਰ ਵਿਭਾਗ ਵੱਲੋਂ ਪਹਿਲੇ ਮੇਰੀ ਹੋਰ ਬਦਲੀਆਂ, ਜੇ ਮੈਂ ਇੱਕ ਹੋਰ ਬਦਲੀ ਕਰਵਾ ਦੂੰਗੀ, ਕਦੇ ਤਾਂ ਕਦੇ ਤਾਂ ਕਿਸੇ ਨਾ ਕਿਸੇ ਸਕੂਲ ਦੇ ਵਿੱਚ ਤੋਂ ਮੈਨੂੰ ਚੰਗਾ ਪ੍ਰਿੰਸੀਪਲ ਮਿਲੇਗਾ ਜਿਹਦਾ ਮਾਹੌਲ ਸਹੀ ਹੈ।
ਠੀਕ ਹੈ
ਪਰ ਇਸ ਗੱਲ ਦਾ ਦੁੱਖ ਹੁੰਦਾ ਹੈ, ਸਿੱਖਿਆ ਵਿਭਾਗ ਦੇ ਵਿੱਚ ਇਸ ਤਰ੍ਹਾਂ ਦੇ ਮਾਹੌਲ, ਇਸ ਤਰ੍ਹਾਂ ਦੀ ਘਟਨਾਵਾਂ, ਕੁੱਟਮਾਰ, ਵਾਇਲੈਂਸ ਵਾਲੀ, ਹੱਥੋਂ ਪਾਈ ਵਾਲੀ, ਧਰਨਿਆਂ ਵਾਲੀ, ਇਹ ਘਟਨਾਵਾਂ ਨੂੰ ਦੇ ਵਾਪਰਨ ਪਿੱਛੇ ਕਿਹਦਾ ਰੋਲ ਆਂਦਾ? ਸਾਡੇ ਬੱਚੇ ਜਿਹੜੇ ਹੈਗੇ ਆ ਉਹ ਖਾਲੀ ਬੈਠੇ ਨੇ, ਉਹਨਾਂ ਦੇ ਮਾਪਿਓ ਵੱਲੋਂ ਭੇਜਿਆ ਗਿਆ ਸਕੂਲ ਦੇ ਵਿੱਚ ਪੜ੍ਹਾਉਣ ਨੂੰ, ਪਰੰਤੂ ਅਗਰ ਇਹਨਾਂ ਅਧਿਆਪਕਾਂ ਨੂੰ ਤੁਸੀਂ ਚੈੱਕ ਕਰੋਗੇ, ਮੈਂ ਪੈਸੇ ਭਰਾਂਗੀ, ਇਹਨਾਂ ਦੇ ਕੈਮਰੇ ਲਗਵਾਏ ਜਾਣ ਔਰ ਚੈੱਕ ਕਰੋਗੇ ਕਿ ਇਹਨਾਂ ਵੱਲੋਂ ਆਪਣੇ ਪੀਰੀਅਡ ਤੱਕ ਨਹੀਂ ਲਗਾਏ ਜਾਂਦੇ। ਵਿਭਾਗ ਵੱਲੋਂ ਐਜ਼ ਏ ਹਿੰਦੀ ਟੀਚਰ ਮੇਰੇ ਕੋਲ ਸਾਇੰਸ ਵੀ ਪੜਵਾਈ ਗਈ, ਕੱਲੇ ਕੱਲੇ ਸਕੂਲਾਂ ਵਿੱਚ ਵੀ ਭੇਜਿਆ ਗਿਆ, ਅਸੀਂ ਸਕੂਲ ਚਲਾ ਕੇ ਵੇਖਿਆ, ਖਾਣੇ ਬਣਵਾ ਕੇ ਵੀ ਵੇਖੇ ਨੇ, ਸਭ ਕੁਝ ਵੇਖਿਆ। ਇਹ ਲੋਕਲ ਕਰਮਚਾਰੀ ਜਿਹੜੇ ਹੈਗੇ ਉਹਨਾਂ ਨੂੰ ਮੇਰੇ ਵਿਰੁੱਧ ਕੀਤਾ ਗਿਆ, ਇੱਕ ਗਲਤ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾ ਰਿਹਾ। ਪ੍ਰਿੰਸੀਪਲ ਦਾ ਇੱਕ ਫਰਜ਼ ਬਣਦਾ ਸੀ ਕਿ ਮਾਹੌਲ ਨੂੰ ਜਿਹੜਾ ਹੈਗਾ ਆਪਸੀ ਸਹਿਮਤੀ ਦੇ ਨਾਲ ਸਹੀ ਕੀਤਾ ਜਾਏ, ਪਰੰਤੂ ਇਹਨਾਂ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨੂੰ ਮੈਨੂੰ ਸਕੂਲ ਦੇ ਵਿੱਚੋਂ ਕੱਢਣ ਦੀ। ਦੇਖੋ, ਕੋਈ ਕਿਸੇ ਨੂੰ ਸਕੂਲ ਵਿੱਚੋਂ ਕੱਢ ਨਹੀਂ ਸਕਦਾ ਔਰ ਕੋਈ ਰੱਖ ਨਹੀਂ ਸਕਦਾ।
ਠੀਕ ਹੈ ਮੈਮ।